ਵੀ ਸੱਜਣੋ, ਬਠਿੰਡੇ ਏਰੀਏ ਦੇ ਵਿੱਚ ਆਏ ਹੋਏ ਆ। ਕਈ ਗੱਲ ਬਹੁਤ ਵਾਰੀ ਆਪਾਂ ਗੱਲ ਸੁਣੀ ਆ, ਕਹਿ ਦਿੰਦੇ ਨੇ ਸੱਜਣ ਮਿੱਤਰ ਹਨਾ, ਗਾਹਾਂ ਦੀ ਦਲਜੀਤ ਚੁੱਗੇ ਵਾਲੇ ਦੇ ਘਰੇ ਟਰੈਕਟਰ ਖੜ੍ਹੇ ਨੇ। ਆਹ ਟਰੈਕਟਰ ਬਾਈ ਦਲਜੀਤ ਦੇ ਘਰੇ ਖੜ੍ਹੇ ਨੇ ਤੇ ਅੱਜ ਤੁਹਾਨੂੰ ਦਲਜੀਤ ਬਾਈ ਨਾਲ ਮਿਲਾਉਣਾ। ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ ਸਾਰੇ ਦੇਖਣ ਵਾਲਿਆਂ ਨੂੰ। ਬਹੁਤ ਬਹੁਤ ਧੰਨਵਾਦ ਜੀ।
ਤੇ ਅੱਜ ਬਾਈ ਆਪਣੇ ਕੋਲ ਕਿੰਨੇ ਕੁ ਟਰੈਕਟਰ ਨੇ?
ਅੱਜ 7 ਟਰੈਕਟਰ ਦਿਖਾਵਾਂਗੇ।
ਮੈਂ ਕਿਹਾ ਗੱਲ ਚੱਲ ਪਾਉਂਦੀ ਹੈ ਹਨਾ ਕਾਫੀ, ਮੈਂ ਵੀ ਸੁਣਿਆ ਵੀ ਗਾਹਾਂ ਦਲਜੀਤ ਚੁੱਗੇ ਵਾਲੇ ਦੇ ਘਰੇ ਖੜ੍ਹੇ ਨੇ ਟਰੈਕਟਰ।
ਹਾਂਜੀ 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 ਹਾਂਜੀ।
ਅੱਜ ਫਿਰ ਆਪਾਂ ਦਿਖਾ ਦਈਏ ਵੀ ਆ ਉਸੇ ਘਰੇ ਟਰੈਕਟਰ ਖੜ੍ਹੇ ਨੇ।
ਦਿਖਾ ਦਿਓ।
ਤੇ ਸੱਜਣੋ, ਆਹ ਬਾਈ ਦਲਜੀਤ ਹੈ ਤੇ ਬਾਈ ਆਹ 3730 ਟਰੈਕਟਰ ਇੱਥੋਂ ਆਪਾਂ ਸਟਾਰਟ ਕਰ ਲੈਣੇ।
ਠੀਕ ਹੈ ਜੀ। ਠੀਕ ਹੈ ਜੀ। ਇਹ 10 ਮਾਡਲ ਆ ਜੀ, ਹਰਿਆਣਾ ਨੰਬਰ ਆ ਜੀ, ਫੁੱਲ ਟੌਪ ਆ, ਸਾਰਾ ਟਰੈਕਟਰ ਜੈਨੂਅਨ ਆ ਜੀ।
10 ਮਾਡਲ ਹੈ, ਫੁੱਲ ਟੌਪ ਹੈ।
ਤੇ ਟਾਇਰਾਂ ਦੀ ਗੱਲ ਕਰ ਲਈਏ, ਪਿਛਲੇ ਟਾਇਰ 70 ਪੈਸੇ ਨੇ ਜੀ, ਅਗਲੇ ਟਾਇਰ 80 ਪੈਸੇ ਨੇ।
ਹਾਂਜੀ,
55 HP ਜਾਂ 3 ਸਪੀਡ ਆ, ਗਰਾਊਂਡ PTO ਹੈ ਜੀ।
ਗਰਾਊਂਡ PTO ਆ।
ਹਾਂ,
ਤੇ ਬਾਈ ਜੇ ਆਪਾਂ ਇਹਦੇ ਹੁਣ ਰੇਟ ਦੀ ਗੱਲ ਕਰੀਏ,
ਰੇਟ ਆਪਾਂ ਇਹ 4.25 ਲੱਖ ਦਾ ਦੇ ਦਾਂਗੇ ਜੀ।
ਆਪਾਂ ਦੇਣ ਵਾਲਾ ਰੇਟ ਹੀ ਦੱਸੋ।
ਹਾਂ, ਦੇਣ ਵਾਲਾ ਰੇਟ ਹੀ ਹੈ ਜੀ, ਕੋਈ ਫਾਲਤੂ ਰੇਟ ਕੋਈ ਨਹੀਂ ਜੀ ਇਹ 'ਚ।
ਜੇ ਬਾਈ ਆਪਾਂ NOC ਲੈ ਕੇ ਨਾ ਕਰਵਾਉਣਾ ਹੋਇਆ ਉਹਦਾ
ਉਹ 6500 ਰੁਪਇਆ ਲੱਗੂਗਾ ਜੀ ਗਾਹਕ ਦਾ, ਜਿੱਥੋਂ ਦਾ ਪੰਜਾਬ ਦਾ ਨੰਬਰ ਕਹਿਣਗੇ ਆਪਾਂ ਨਾ ਕਰਵਾ ਦਾਂਗੇ।
ਨਾ ਕਰਵਾ ਕੇ ਦੇ ਦਾਂਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਜਿਹੜਾ ਇੱਧਰ ਖੜਾ ਸਵਰਾਜ 855 2000
ਇਹ 13 ਮਾਡਲ ਆ ਜੀ, ਇਹ ਟੌਪ ਮਾਡਲ ਆ ਜੀ, DT model ਆ ਜੀ, ਤੇ ਹਰਿਆਣਾ ਨੰਬਰ ਆ ਜੀ ਇਹ।
ਤੇ ਹਰਿਆਣਾ ਨੰਬਰ ਹੈ। ਜੇ ਟਾਇਰਾਂ ਦੀ ਗੱਲ ਕਰੀਏ ਬਾਈ,
ਟਾਇਰਾਂ ਦੀ ਗੱਲ ਕਰ ਲਈਏ, ਪਿਛਲੇ ਟਾਇਰ ਹੈਗੇ ਨੇ ਜੀ ਇਹਦੇ 70 ਪੈਸੇ, ਅਗਲੇ ਟਾਇਰ ਇਹਦੇ 75 ਪੈਸੇ ਨੇ।
ਠੀਕ। ਤੇ
ਪੂਰਾ ਨਵਾਂ ਟਰੈਕਟਰ ਆ, ਚਾਲ ਚੱਲਣ ਦਾ ਬਹੁਤ ਜ਼ਿਆਦਾ ਵਧੀਆ ਟਰੈਕਟਰ ਹੈ ਜੀ।
ਆਹ ਹੁੱਕ ਵਗੈਰਾ ਲਿੰਕਾਂ ਲੁੰਕਾਂ ਦਾ ਚੈੱਕ ਕਰਾ ਦਿਓ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਇਹ ਵੀ ਹਰਿਆਣਾ ਨੰਬਰ ਆ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ।
ਹੁਣ ਇਹਦਾ ਰੇਟ ਕੀ ਆ ਬਾਈ?
ਇਹ ਟਰੈਕਟਰ ਆਪਾਂ ਦੇ ਦਾਂਗੇ 4,30,000 ਦਾ ਜੀ।
4,30,000 ਦਾ,
ਹਾਂ, ਟਰੈਕਟਰ ਬਹੁਤ ਨਵਾਂ ਜੀ, ਚਾਲ ਚੱਲਣ ਬਹੁਤ ਨਵਾਂ, ਬਾਕੀ ਟਰੈਕਟਰ ਦਾ ਨੰਬਰ ਬਹੁਤ ਸੋਹਣਾ ਜੀ।
9100।
ਹਾਂਜੀ ਹਾਂਜੀ।
ਠੀਕ ਹੈ। ਤੇ ਜਿਹੜਾ ਇੱਧਰ ਖੜਾ ਬਾਈ ਪ੍ਰੀਤ 4549,
ਪ੍ਰੀਤ ਇਹ 13 ਮਾਡਲ ਆ ਜੀ, ਡਬਲ ਕਲੱਚ ਹੈ ਜੀ, ਹਰਿਆਣਾ ਨੰਬਰ ਆ ਜੀ।
ਡਬਲ ਕਲੱਚ ਹੈ,
ਅਗਲੇ ਟਾਇਰ ਅੱਧੇ ਨੇ ਜੀ, ਪਿਛਲੇ ਟਾਇਰ ਇਹਦੇ 90 ਪੈਸੇ ਨੇ ਜੀ।
90 ਪੈਸੇ ਨੇ। ਰਿੰਬਾ ਰੁੰਬਾ ਦਾ ਵੀ ਐਨ
ਪੂਰਾ ਚੰਗਾ, ਸਾਰੇ ਟਰੈਕਟਰ ਦੇ ਉੱਤੋਂ ਦੀ ਵੀਡੀਓ ਦਿਖਾ ਦਿਓ ਜੀ।
ਤੇ ਬਾਈ ਪਿੱਛੋਂ ਵੀ ਚੈੱਕ ਕਰਵਾ ਦੇ ਹਨਾ ਹੁੱਕ ਵਗੈਰਾ।
ਹਾਂ, ਪੂਰਾ ਚੰਗਾ ਜੀ, ਜਿੰਨਾ ਵੀ ਕਹਿ ਦਈਏ।
ਤੇ ਇਹਦਾ ਰੇਟ ਕਿੰਨਾ ਬਾਈ?
ਇਹ ਆਪਾਂ 2,40,000 ਦਾ ਦੇ ਦਾਂਗੇ ਜੀ, 13 ਮਾਡਲ ਆ, ਡਬਲ ਕਲੱਚ ਹੈ ਜੀ।
2,40,000 ਰੁਪਏ ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਜਿਹੜਾ ਇੱਧਰ ਆ ਗਿਆ 3630 ਬਾਈ,
ਇਹ 12 ਮਾਡਲ ਆ ਜੀ।
12 ਮਾਡਲ
ਇਹ ਜਿਹੜੇ ਟਰਬੋ ਚ ਟਰੈਕਟਰ ਆਏ ਸੀਗੇ 55 HP ਚ ਟੌਪ ਮਾਡਲ, ਇਹ ਉਹ ਟਰੈਕਟਰ ਆ ਜੀ।
ਪਲੱਸ ਵਾਲਾ,
ਹਾਂ, 55 HP ਆ, 3 ਸਪੀਡ ਆ, ਟੌਪ ਵਾਲਾ ਮਾਡਲ, ਗਰਾਊਂਡ PTO ਜੀ।
ਮੂਹਰਲੇ ਟਾਇਰ ਤਾਂ ਜਮੀ ਨਵੇਂ, ਅਪੋਲੋ ਉਵੇਂ ਦਿਸੀ ਜਾਂਦਾ,
ਮੂਹਰਲੇ ਟਾਇਰ ਤਾਂ ਜਮਾ ਨਵੇਂ ਨੇ ਜੀ। ਹਾਂਜੀ, ਜਿਹੜੇ ਮੰਨ ਕੇ ਪਿਛਲੇ ਨੇ, ਪਿਛਲੇ ਨਾਲ ਦੇ ਟਾਇਰ 70 ਪੈਸੇ ਨੇ ਜੀ।
ਪਿਛਲੇ ਤੇ ਨਾਲ ਦੇ ਨੇ। ਆਹ ਰੇਸ ਵਗੈਰਾ ਐਕਸਟਰਾ ਜਿਹੜੀ।
12 ਮਾਡਲ ਆ ਜੀ, ਪਹਿਲੀ ਪਾਰਟੀ ਆ, ਬਹੁਤ ਵਧੀਆ ਟਰੈਕਟਰ ਆ ਜੀ, ਜਿੰਨਾ ਵੀ ਕਹਿ ਦਈਏ।
ਇਹਦਾ ਰੇਟ ਕਿੰਨਾ ਬਾਈ?
ਇਹ ਆਪਾਂ 4.5 ਦਾ ਦੇ ਦਾਂਗੇ ਜੀ।
4.5 ਲੱਖ ਰੁਪਏ ਦਾ।
ਹਾਂ, 12 ਮਾਡਲ ਆ, ਟੌਪ ਮਾਡਲ ਆ ਜੀ, ਨਾਲ ਦੇ ਟਾਇਰ ਨੇ।
ਛਤਰੀ ਵਗੈਰਾ ਵੀ ਚੰਗੀ ਲੱਗੀ ਹੋਈ ਹੈ।
ਹਾਂਜੀ ਹਾਂਜੀ।
ਤੇ ਜਿਹੜਾ ਬਈ ਆਹ ਕਹਿੰਦੇ ਹੁੰਦੇ ਨੇ 241, ਇਹ ਬਹੁਤ ਘੱਟ ਮਿਲਦਾ ਹੈ।
ਹਾਂ, ਇਹ ਬਹੁਤ ਘੱਟ ਵਿਕਾਊ ਘੱਟ ਆ ਜੀ, ਇਹ ਨਵਾਂ ਵੀ ਘੱਟ ਨਿਕਲਿਆ, ਉਹ ਵਿਕਾਊ ਵੀ ਘੱਟ ਆ ਜੀ। ਇਹ ਜਿਹਦੇ ਕੋਲ ਹੈਗਾ ਚੰਗੇ ਆ।
ਅੱਛਾ, ਇਹੀ ਕਾਰਨ ਹੈ ਇਹਦਾ ਘੱਟ ਮਿਲਣ ਦਾ।
ਹੁਣ ਇਹ ਤਾਂ ਚੱਲ ਬੰਦੇ ਬਾਹਰੇ ਚਲੇ ਗਏ। ਇਹ ਹੁਸ਼ਿਆਰਪੁਰ ਦਾ ਨੰਬਰ ਆ ਟਰੈਕਟਰ, ਪਹਿਲੀ ਪਾਰਟੀ ਦਾ।
ਹਾਂ, ਤੇ ਪਿਛਲੇ ਟਾਇਰ ਤਾਂ ਨਵਿਆਂ ਵਾਂਗੂ ਹੀ ਨੇ, 98 ਪੈਸੇ ਹੈਗੇ।
ਤੇ ਹਾਂ, 90 95 ਪੈਸੇ ਕਹਿ ਸਕਦੇ ਆ ਆਪਾਂ, ਨਵੇਂ 'ਚ ਹੀ ਆ ਜਾਂਦੇ ਜੀ।
ਹਾਂ, ਵੇਟ ਵਗੈਰਾ
BKT commander ਦੇ ਨੇ। ਅਗਲੇ ਟਾਇਰ ਟਰੈਕਟਰ ਦੇ 85 ਪੈਸੇ ਨੇ, 9 ਮਾਡਲ ਆ ਜੀ, ਪਿਓਰ ਪੰਜਾਬ ਦਾ ਨੰਬਰ ਆ ਜੀ।
9 ਮਾਡਲ, ਪੰਜਾਬ ਦਾ ਨੰਬਰ ਹੈ।
ਹਾਂਜੀ ਹਾਂਜੀ।
ਇਹਦਾ ਰੇਟ ਕਿੰਨਾ ਬਾਈ?
ਇਹ 2,75,000 ਦਾ ਧਰਮੇ ਵੀਰੇ ਆਪਾਂ ਦੇ ਦਾਂਗੇ।
2,75,000 ਦਾ।
ਹਾਂਜੀ ਹਾਂਜੀ।
ਸੱਜਣੋ, ਇੱਕ ਬਾਈ ਦਲਜੀਤ ਨੇ ਨਾ ਪੂਰੀ ਰੀਝਾਂ ਨਾਲ ਫੋਰਡ ਟਰੈਕਟਰ ਤਿਆਰ ਕਰਵਾਇਆ ਹੈਗਾ। ਹੁਣ ਤੁਹਾਨੂੰ ਫੋਰਡ ਦੇ ਦਰਸ਼ਨ ਕਰਵਾਉਣੇ ਆ। ਮਾਰੀ ਬਾਈ ਕੈਮਰਾ, ਪਹਿਲਾਂ ਤਾਂ ਉੱਥੇ ਜ਼ੂਮ ਕਰ ਦੇ ਬਾਈ।
ਕਿੰਨਾ ਟਾਈਮ ਲਾਤਾ ਉਹ ਫੋਰਡ ਤਿਆਰ ਕਰਾਉਣ ਨੂੰ?
ਇਹਦੇ ਸਾਲ ਡੇਢ ਡੇਢ ਕੁ ਸਾਲ ਲੱਗ ਗਿਆ ਵੀਰੇ ਆਪਾਂ ਨੂੰ।
1.5 ਸਾਲ।
ਹਾਂਜੀ।
ਤੇ ਹੁਣ 1.5 ਸਾਲ ਦੇ ਵਿੱਚ ਤਿਆਰ ਕਰਾਉਣ ਦੇ ਵਿੱਚ ਤੂੰ ਤੇਲ ਕਿੰਨਾ ਫੂਕਦਾ ਫਿਰ ਗੱਡੀ ਦਾ?
ਤੇਲ ਦਾ ਤਾਂ ਕੋਈ ਅਣਗਿਣਤੀ ਹੈ ਜੀ, ਕੋਈ ਹਿਸਾਬ ਹੀ ਨਹੀਂ। ਬਸ ਜਿੱਧਰ ਨੂੰ ਗਏ ਆ, ਜਦੋਂ ਗੱਡੀ ਬਾਹਰ ਕੱਢ ਲੈਂਦੇ ਸੀ, 2-4 ਹਜ਼ਾਰ ਦਾ ਮੱਚ ਹੀ ਜਾਂਦਾ ਵੀਰੇ ਜਾਂ ਨਿਕਲ ਜਾਂਦੇ।
ਹਾਂ, ਮਤਲਬ ਮੋਟਾ ਜਿਹਾ ਅੰਦਾਜ਼ਾ ਜੇ ਗੱਲ ਕਰੀਏ ਆਪਾਂ ਫਿਰ, ਜੇ ਅੰਦਾਜ਼ਾ ਜਿਹਾ ਲਾ ਕੇ ਲਈਏ।
ਕੋਈ 35-40 ਹਜ਼ਾਰ ਦਾ ਫੂਕਿਆ ਗਿਆ ਹੋਊਗਾ ਜੀ।
ਕੱਲਾ ਤੇਲ ਤੇਲ।
ਕੱਲਾ ਤੇਲ ਤੇਲ ਜੀ ਤਿਆਰ ਕਰਨ ਚ।
ਤਿਆਰ ਕਰਨ ਦੇ ਵਿੱਚੋਂ ਸੱਜਣੋ ਬਾਈ ਨੇ 35-40 ਹਜ਼ਾਰ ਰੁਪਏ ਦਾ ਤਾਂ ਤੇਲ ਤੇਲ ਫੂਕਤਾ। ਬਾਕੀ ਬਾਈ ਚੈੱਕ ਕਰਾ ਦੇ ਸਾਰਾ।
ਬਾਕੀ ਸੀਟ ਸੂਟ ਤੇ ਡਿੱਕ ਡੁੱਕ ਤੇ ਨਿਗਾਹ ਮਰਾ ਦੇ, ਕੁਆਲਿਟੀ ਤੇ ਨਿਗਾਹ ਮਰਾ ਦੇ।
ਕੁਆਲਿਟੀ ਵੀ ਇਹ ਜਿੱਥੋਂ, ਇਹ ਨਹੀਂ ਹੈਗਾ ਵੀ ਇੱਕ ਜਗ੍ਹਾ ਤੋਂ ਤਿਆਰ ਹੋਇਆ ਹੋਇਆ।
ਨਾ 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 ਨਾ, ਜਿੱਥੇ ਕੋਈ ਜਿਹਦਾ ਇਹਦਾ ਸਪੈਸ਼ਲਿਸਟ ਕੰਮ ਸੀ, ਸਪੈਸ਼ਲੀ ਹੋਇਆ। ਜੇ ਸੀਟ ਤੋਂ ਛੋਟੀ ਜਿਹੀ ਚੀਜ਼ ਆ, ਬਸ ਸੀਟ ਮੰਨ ਲਓ।
ਹਾਂ,
ਜੇ ਸੀਟ ਦਾ ਕੰਮ ਜਿੱਥੋਂ ਸੀਟ ਇਹਦੀ ਕਾਇਮ ਹੁੰਦੀ ਸੀ, ਉੱਥੋਂ ਸੀਟ ਹੀ ਕਰਵਾਈ।
ਕਿੱਥੋਂ ਕਰਵਾਈ ਆ ਬਾਈ ਫਿਰ?
ਇਹ ਧੂਰੀ ਤੋਂ ਕਰਵਾਈ ਵੀ ਹੈ।
ਧੂਰੀ ਤੋਂ। ਤੇ ਤੂੜ ਬਰਿਆਰ ਵਾਲੇ ਬਾਬੇ ਦਾ ਡਿੱਕ ਲਵਾਤਾ।
ਹਾਂ, ਉਹ ਤਾਂ ਡਿੱਕ ਲੱਗਿਆ ਹੋਇਆ ਜੀ।
ਤੇ
ਪੇਂਟ ਇਹਦਾ ਬਰਨਾਲੇ ਹੋਇਆ ਹੋਇਆ ਜੀ।
ਪੇਂਟ ਬਰਨਾਲੇ ਹੋਇਆ ਹੋਇਆ। ਬੰਪਰ
ਇਹ ਮਾਲਪੁਰ ਤੋਂ ਜੀ, ਹੁਸ਼ਿਆਰਪੁਰ ਤੋਂ ਜੀ।
ਮਾਲਪੁਰ ਤੋਂ। ਇਹਦਾ ਰੇਟ ਤਾਂ ਫਿਰ ਜਿਹੜਾ ਕੋਈ ਕਦਰਦਾਨ ਹੋਊਗਾ ਉਹ ਤਾਂ ਫੋਨ ਤੇ ਹੀ ਕਰ ਲੂਗਾ ਜਿੰਨਾ।
ਹਾਂ, ਕਦਰਦਾਨ ਉਹ ਤਾਂ ਫੋਨ ਤੇ ਹੀ ਕਰ ਲਾਂਗੇ ਵੀਰੇ ਉਹਦਾ। ਜਿਹਨੂੰ ਪਰਖ ਹੋਈ ਉਹ ਤਾਂ ਆਪ ਹੀ, ਉਹਨੂੰ ਤਾਂ ਚੀਜ਼ ਦਾ ਜਿਹਨੇ ਰੱਖਿਆ ਹੋਇਆ ਨਾ ਫੋੜ, ਇੱਕ ਤਾਂ ਫੋੜ ਹੁੰਦਾ, ਇੱਕ ਕੋੜ ਹੁੰਦਾ, ਜਿਹਨੇ ਫੋੜ ਰੱਖਿਆ ਹੋਇਆ ਉਹਨੂੰ ਪਤਾ ਹੀ ਹੋਊ ਇਹਦਾ ਮੁੱਲ ਕਿੰਨਾ ਕੁ ਹੋਣਾ ਚਾਹੀਦਾ।
ਹਾਂ, ਦੇਖੇ ਤੋਂ ਹੀ ਪਤਾ ਲੱਗ ਜੂ। ਕਿੰਨਾ ਮਾਡਲ ਆ ਬਈ ਇਹ?
ਹਾਂ, ਇਹ 90 ਮਾਡਲ ਹੈ ਜੀ ਪਿਓਰ।
90 ਮਾਡਲ ਆ। ਤੇ ਜਿਹੜਾ ਫਾਰਮ ਟਰੈਕ 60
ਹਾਂਜੀ ਹਾਂਜੀ। ਇਹ 9 ਮਾਡਲ ਹੈ ਜੀ, ਇਹ ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਆ, 9 ਮਾਡਲ ਆ। ਬਈ ਆ ਭੱਠੀ ਚੈੱਕ ਕਰਾਈ, ਕਿਸੇ ਪਾਸੇ ਵੀ ਪੂਰਾ ਸੇਕਾ ਨਹੀਂ ਹੈਗਾ।
ਹਾਂਜੀ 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 ਹਾਂਜੀ।
ਮੂਹਰਲੇ ਟਾਇਰ ਤਾਂ ਹੈਗੇ ਨੇ ਬਈ ਇਹਦੇ ਜਮਾ ਨਵੇਂ।
ਜਮਾ ਨਵੇਂ ਹੈ ਜੀ।
ਪਿਛਲਿਆਂ ਦੀ ਜੇ ਗੱਲ ਕਰੀਏ
ਪਿਛਲੇ ਟਾਇਰ ਹੈਗੇ ਨੇ 85 ਪੈਸੇ ਜੀ।
85 ਪੈਸੇ। ਤੇ 9
ਬਾਕੀ ਮਰਿਆੜਾ ਮੂੜਾ ਤੇ ਨਿਗਾਹ ਮਰਾ ਦੂ ਸਾਰੇ ਰੇਟ ਦੇ, ਐਂ ਨਹੀਂ ਵੀ ਕੋਈ ਗੋਲਾ ਗੂਲਾ ਗਲ ਗਿਆ ਹੋਊ ਜਾਂ ਕੋਈ ਬੈਲਟ ਟੁੱਚ ਟਾਂਕਾ ਲੱਗਿਆ ਹੋਊਗਾ, ਜਮੀ ਨਵੇਂ ਨੇ।
ਤੇ ਆ ਇੰਡੀਕੇਟਰ ਵੀ ਨਾਲ ਦੇ ਆ ਬਈ ਜਿਹੜੇ ਆ ਪਿੱਛੇ ਲੱਗੇ ਹੋਏ ਨੇ, ਤਾਂ ਬਚ ਗਏ
ਹਾਂ ਹਾਂ ਹਾਂ, ਜਾਲੀਆਂ ਜੂਲੀਆਂ ਲੱਗੀਆਂ ਤਾਂ ਬਚ ਗਏ। ਸੀਟ ਸੂਟ ਜਾਂ ਪਿੱਛੋਂ ਖੜਤ ਵੜਤ ਰੇਟ ਦੀ ਫੁੱਲ ਚੰਗੀ ਆ। ਐ ਟੇਢੇ ਵਿੰਗੇ ਜਿਹੇ ਹੋ ਜਾਂਦੇ ਨਹੀਂ, ਪਿੱਛੋਂ ਪਿੱਛੋਂ ਲੱਗ ਲੁੱਗ ਜਾਂਦੇ ਆ ਕਿਤੇ, ਐ ਥੋੜੀ ਥੋੜੀ ਨਹੀਂ ਲੱਗੀ।
ਤੇ ਹਾਂ, ਤੇ ਹੁਣ ਬਾਈ ਜੇ ਆਪਾਂ ਇਹਦਾ ਰੇਟ ਦੀ ਗੱਲ ਕਰੀਏ
ਇਹ 2,75,000 ਦਾ ਜੀ, 9 ਮਾਡਲ ਆ, ਪੰਜਾਬ ਨੰਬਰ ਹੈ ਜੀ।
ਤੇ ਪੰਜਾਬ ਨੰਬਰ ਆ। ਤੇ ਬਾਈ ਆਪਾਂ ਖੜੇ ਆ ਪਿੰਡ ਚੁੰਘੇ ਕਲਾਂ, ਜ਼ਿਲ੍ਹਾ ਬਠਿੰਡਾ।
ਹਾਂਜੀ, ਜ਼ਿਲ੍ਹਾ ਬਠਿੰਡਾ ਜੀ।
ਤੇ ਬਠਿੰਡੇ ਤੋਂ ਕਿੰਨੀ ਦੂਰ ਆ ਇਹ?
ਇਹ ਬਠਿੰਡੇ ਤੋਂ ਹੈਗਾ 18 ਕਿਲੋਮੀਟਰ ਜੀ, ਗਿੱਦੜਬਾਹੇ ਤੋਂ 12 ਕਿਲੋਮੀਟਰ।
ਤੇ ਇੱਧਰ ਪਿੰਡ ਪੈਂਦਾ ਬੱਲੂਆਣਾ, ਬੱਲੀਆਣਾ ਤੋਂ ਜਿਹੜਾ ਮੇਲ
ਹਾਂ, ਬੱਲੂਆਣੇ ਦੀ ਬੈਕ ਸਾਈਡ ਤੇ ਪਿੰਡ ਚੁੰਘੇ ਕਲਾਂ ਪੈਂਦਾ ਜੀ।
ਤੇ ਇਹ ਮੇਲ ਮਿੱਤਰ ਦਾ ਪਿੰਡ ਦੂਜਾ ਛੋਟੇ ਚੁੱਗੇ।
ਹਾਂ, ਉਹ ਛੋਟੇ ਚੁੱਗੇ ਆ ਜੀ, ਆਪਣਾ ਪਿੰਡ ਵੱਡੇ ਚੁੱਗੇ।
ਠੀਕ ਹੈ। ਤੇ ਲਓ ਵੀ ਸੱਜਣੋ, ਬਾਈ ਦਾ ਨੰਬਰ ਉੱਪਰ ਟਾਈਟਲ 'ਤੇ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ।